ਜੀ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਕਸਟਮਰ ਦੀ ਡਿਮਾਂਡ ਦੇ ਉੱਪਰ ਗਰਮੀ ਵਾਲੇ ਸੂਟ ਨੇ ਸਾਰੇ। ਇੱਕ ਦਿਨ ਮੈਂ ਪਹਿਲਾਂ ਵੀਡੀਓ ਪਾਈ ਸੀ ਗਰਮੀ ਵਾਲੇ ਸੂਟਾਂ ਦੀ, ਸਸਤੇ ਸੂਟ ਸੀ ਉਹ ਵੀ। ਮੇਰੇ ਕੋਲ ਹੁਣ ਉਹ ਇੱਕ ਵੀ ਸੂਟ ਨਹੀਂ ਬਚਿਆ, ਸਾਰੇ ਸੂਟ ਸੇਲ ਹੋ ਗਏ। ਅੱਜ ਫੇਰ ਮੈਂ ਕਸਟਮਰ ਡਿਮਾਂਡ ਤੇ ਸੂਟ ਲੈ ਕੇ ਆਇਆ। ਆ ਲਓ, ਪਹਿਲਾ ਸੂਟ ਦੇਖੋ ਜੀ। ਸਾਰੇ ਮਹਿੰਗੇ ਸੂਟ ਨੇ ਜੀ, ਕੋਈ ਸਸਤਾ ਸੂਟ ਨਹੀਂ ਆ, ਬਸ ਕਲੀਅਰੈਂਸ ਸੇਲ ਲਾਤੀ। ਹੁਣ ਗਰਮੀਆਂ ਦਾ ਮਾਲ ਅੱਗੇ ਤੁਹਾਨੂੰ ਹੋਰ ਦਵਾਂਗੇ, ਹੁਣ ਤੁਹਾਨੂੰ ਦਵਾਂਗੇ ਸਸਤਾ ਤੇ ਅੱਗੇ ਅੱਗੇ ਇਹੀ ਮਾਲ ਤੁਹਾਨੂੰ ਬਹੁਤ ਮਹਿੰਗੇ ਮਿਲਣਗੇ। ਲਓ ਜੀ, ਪੀਸ ਦੇਖੋ, ਕਾਟਨ ਦਾ ਸੂਟ ਆ, ਮਸਲੀਨ ਦਾ ਦੁਪੱਟਾ, ਡਿਜੀਟਲ ਪ੍ਰਿੰਟ ਆ। ਬ੍ਰਾਂਡ ਚੈੱਕ ਕਰ ਲਓ ਜੀ, ਤਮੰਨਾ ਬ੍ਰਾਂਡ ਦਾ ਪੀਸ ਆ ਇਹ। ਆ ਬ੍ਰਾਂਡ ਉੱਪਰ ਲਿਖਿਆ ਵੀ ਹੋਇਆ, ਲਓ ਟੈਗ ਵੀ ਲੱਗਿਆ ਹੋਇਆ ਨਾਲ। ਸਿਰਫ 795 ਰੁਪਏ, courier all over India free ਰਹੂਗਾ ਜੀ। ਆ ਲਓ ਜੀ, ਸਾਊਥ ਕਾਟਨ ਦਾ ਸੂਟ ਹੈ ਜੀ, ਸਿੰਗਲ ਸੂਟ ਆ। ਪੀਸ ਚੈੱਕ ਕਰੋ ਜਰਾ, ਇਹ 100% ਪਿਓਰ ਕਾਟਨ ਹੈ ਜੀ, ਸਾਊਥ ਕਾਟਨ ਸਿੰਗਲ ਪੀਸ ਹੈ ਜੀ। ਨਾਲ ਬਾਟਮ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੂਗਾ ਜੀ, ਗਰਮੀ ਦੇ ਤੋਹਫੇ ਨੇ। ਆ ਲਓ ਜੀ, ਨਾਲ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ 700 ਤੇ 95 ਰੁਪਏ ਜੀ। ਆ ਲਓ ਜੀ, ਇੱਕ ਆਹ ਪੀਸ ਆ ਗਿਆ ਜੀ ਮਸਲੀਨ ਦਾ, ਸਿੰਗਲ ਪੀਸ ਹੈ ਜੀ। ਪਤਾ ਨਹੀਂ ਕਿੰਨਾ ਕੁ ਮਾਲ ਵੇਚਤਾ ਇਹਦੇ ਨਾਲ ਦਾ। ਲਓ ਜੀ, ਆਪਣਾ ਫਾਇਦਾ ਜਿਹਨੇ ਜਿਹਨੇ ਕਰਨਾ ਕਰ ਲਓ, ਅੱਗੇ ਜਾ ਕੇ ਇਹ ਸਾਰੇ ਸੂਟ ਮਹਿੰਗੇ ਹੀ ਮਿਲਣੇ ਨੇ ਜੀ। ਘੇਰੇ ਦੇ ਉੱਪਰ ਸਾਰਾ ਦੇਖੋ ਆਰੀ ਦਾ ਕੰਮ ਕੀਤਾ ਹੋਇਆ, ਮਸਲੀਨ ਕਾਟਨ ਦਾ ਸੂਟ ਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਕਾਟਨ ਦੀ ਮਿਲੂਗੀ ਬਾਟਮ ਤੇ ਨਾਲ ਮਸਲੀਨ ਦਾ ਮਿਲੂਗਾ ਜੀ ਤੁਹਾਨੂੰ ਦੁਪੱਟਾ। ਰੇਟ ਰਹੂਗਾ ਸਿਰਫ 700 ਤੇ 95 ਰੁਪਏ ਜੀ। ਇਹ ਕਲੀਅਰੈਂਸ ਸੇਲ ਦੇ ਸੂਟ ਨੇ ਜੀ ਸਾਰੇ ਦੇ ਸਾਰੇ ਇਹ। ਆ ਲਓ ਜੀ, ਚੈੱਕ ਕਰੋ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਨੈਕਸਟ ਆਰਟੀਕਲ ਤੁਹਾਨੂੰ ਮੈਂ ਦਿਖਾਊਂਗਾ। ਆ ਲਓ ਜੀ, ਆ ਗਏ ਸੂਟ ਉਹੀ ਜੀ, ਜਾਮ ਕਾਟਨ ਦੇ ਉੱਪਰ ਸੂਟ ਹੈ ਜੀ। ਪਹਿਲਾਂ ਪੀਸ ਚੈੱਕ ਕਰ ਲਓ। 1295, 1195 ਵਾਲੇ ਸੂਟ ਨੇ ਜੀ, ਸਿਰਫ 800 ਤੇ 50 ਰੁਪਏ ਜੀ, ਸਿਰਫ 850 ਰੁਪਏ। ਕੰਮ ਚੈੱਕ ਕਰ ਲਓ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਨਿਓਨ ਸ਼ੇਡ ਦਾ ਪੀਸ ਹੈ, ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ, ਸਿਰਫ 850 ਰੁਪਏ ਜੀ। ਚੱਕੋ, ਇਹੀ ਜਨਵਰੀ ਤੋਂ ਬਾਅਦ ਤੁਸੀਂ 11 1100, 12 1200 ਦਾ ਸੂਟ ਲਓਗੇ, ਹੁਣ ਤੁਹਾਨੂੰ 850 ਰੁਪਏ ਸੂਟ ਮਿਲ ਰਿਹਾ। ਆ ਲਓ ਜੀ, ਪੀਸ ਚੈੱਕ ਕਰੋ ਜੀ, ਪਿਓਰ ਕੈਮਰਿਕ ਕਾਟਨ ਹੈ ਜੀ, ਖੂਬਸੂਰਤ ਪੀਸ ਹੈ ਜੀ। ਨਾਲ ਦੇਖੋ ਹੈਂਡ ਦਾ ਕੰਮ ਕੀਤਾ ਹੋਇਆ ਇਹਦੇ ਉੱਪਰ, ਕੰਮ ਚੈੱਕ ਕਰੋ ਜਰਾ। ਬਲੈਕ ਕਲਰ ਦਾ ਸੂਟ ਹੈ ਜੀ, ਬਲੈਕ ਕਲਰ ਦੀ ਮਿਲੂਗੀ ਬਾਟਮ, ਪਿਓਰ ਕੈਮਰਿਕ ਕਾਟਨ ਦੀ, ਔਰ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਰੇਟ 800 ਤੇ 50 ਰੁਪਏ, courier all over India free ਰਹੂਗਾ ਜੀ। ਚੈੱਕ ਕਰੋ ਜਰਾ, ਕਿਆ ਬਾਤ ਹੈ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ। ਇਹਦੇ ਚ ਕਲਰ ਤਿੰਨ ਮਿਲਣਗੇ ਜੀ। ਇੱਕ ਕਲਰ ਮਿਲੂਗਾ ਜੀ, ਆ ਲਓ ਚੈੱਕ ਕਰੋ, ਬਰਾਊਨ ਕਲਰ ਹੈਗਾ ਜੀ, ਤੇ ਇੱਕ ਕਲਰ ਮਿਲੂਗਾ ਜੀ ਇਹਦੇ ਚ ਤੁਹਾਨੂੰ ਮਜੈਂਟਾ ਸ਼ੇਡ। ਤਿੰਨ ਕਲਰ ਨੇ, ਤਿੰਨੇ ਕਲਰ ਸ਼ਾਨਦਾਰ ਨੇ, ਪਿਓਰ ਦੇ ਦੁਪੱਟੇ ਨਾਲ ਨੇ ਜੀ, 800 ਤੇ 50 ਰੁਪਏ ਜੀ। ਆ ਲਓ ਜੀ, ਜਾਮ ਕਾਟਨ ਆ ਗਈ ਜੀ।
ਹਾਈਲਾਈਟ ਕੀਤਾ ਹੋਇਆ ਪੀਸ ਆ। ਪੀਸ ਚੈੱਕ ਕਰੋ ਜਰਾ, ਪਰਪਲ ਕਲਰ ਦਾ ਪੀਸ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਫੁੱਲ ਪਿਓਰ ਦਾ ਹੀ ਦੁਪੱਟਾ ਜੀ। 850 ਰੁਪਏ, All over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ, ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟਾ ਜੀ। ਆ ਲਓ, ਕਲਰ ਚੈੱਕ ਕਰੋ, ਕਿੱਡੇ ਸ਼ਾਨਦਾਰ ਕਲਰ ਨੇ ਜੀ। ਆ ਲਓ, ਪੀਕੌਕ ਸ਼ੇਡ ਆ ਗਿਆ ਜੀ। ਬਹੁਤ ਸੋਹਣੇ ਪੀਸ ਨੇ ਜੀ। ਜਾਮ ਕਾਟਨ ਕੱਪੜਾ ਰਹੂਗਾ ਜੀ। 1295 ਤੋਂ ਘੱਟ ਕੋਈ ਸੂਟ ਨਹੀਂ ਮਿਲਣਾ ਤੁਹਾਨੂੰ ਜਨਵਰੀ ਦੇ ਵਿੱਚ ਜਾ ਕੇ। ਆ ਲਓ, ਮੇਰੇ ਕੋਲ ਥੋੜੇ ਥੋੜੇ ਇੱਕ ਇੱਕ ਦੋ ਦੋ ਪੀਸ ਪਏ ਨੇ, ਮੈਂ ਦੇ ਰਿਹਾ ਕਸਟਮਰ ਨੂੰ ਵੀ, ਕਸਟਮਰ ਨੇ ਮੰਗੇ ਨੇ ਮੇਰੇ ਕੋਲੋਂ। ਆ ਲਓ ਜੀ, ਪੀਸ ਚੈੱਕ ਕਰੋ ਜੀ। ਕਲਰ ਆ ਗਿਆ ਜੀ, ਗ੍ਰੇ ਕਲਰ ਹੈ ਜੀ, ਡਾਰਕ ਗ੍ਰੇ ਕਲਰ। ਪੀਸ ਦੇਖੋ ਕਿੱਡੇ ਸ਼ਾਨਦਾਰ ਨੇ। ਸਿਰਫ 850 ਰੁਪਏ ਜੀ। ਕਿਆ ਬਾਤ ਹੈ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ। ਆ ਲਓ ਜੀ, ਨਾਲ ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ ਜੀ ਨਾਲ। ਇਹ ਬਲੈਕ ਕਲਰ ਹੈ ਜੀ ਮੈਨੂੰ ਲੱਗਦਾ ਇਹ। ਬਾਟਮ ਕਿਹੜੇ ਰੰਗ ਦੀ ਹੈ ਜੀ? ਹਾਂ, ਗ੍ਰੇ ਹੈ ਜੀ, ਸਟੀਲ ਗ੍ਰੇ ਕਲਰ ਜੀ। ਖੂਬਸੂਰਤ ਪੀਸ, ਸਿਰਫ 850 ਰੁਪਏ ਜੀ। ਆ ਆ ਗਿਆ ਜੀ ਬਲੈਕ ਕਲਰ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ ਜੀ। ਸਿੰਗਲ ਹੀ ਪੀਸ ਹੈ ਇਹ, ਖੂਬਸੂਰਤ ਪੀਸ ਹੈ। ਜਾਮ ਕਾਟਨ ਕੱਪੜਾ, 2.5 ਮੀਟਰ ਸ਼ਰਟ, ਬਾਟਮ ਮਿਲੂਗੀ ਜੀ ਅਪਰੋਕਸੀਮੇਟਲੀ ਤੁਹਾਨੂੰ 3 ਮੀਟਰ ਦੀ, ਨਾਲ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਜੀ ਸਿਰਫ 850 ਰੁਪਏ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਸੂਟ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਲੈ ਕੇ ਆ ਰਹੇ ਆ ਜੀ। ਖੂਬਸੂਰਤ ਪੀਸ ਹੈ ਜੀ। ਆ ਲਓ ਜੀ, ਕਲਰ ਆ ਗਿਆ ਜੀ, ਮਹਿੰਦੀ ਜਿਹਾ ਰੰਗ ਹੈ ਇਹ। 850 ਰੁਪਏ, All over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਕਿਆ ਬਾਤ ਹੈ, ਖੂਬਸੂਰਤ ਪੀਸ, ਹਾਈਲਾਈਟ ਕੀਤਾ ਹੋਇਆ ਮਹਿੰਦੀ ਰੰਗ ਦਾ ਪੀਸ ਹੈ ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਪਿਓਰ ਸਾਊਥ ਕਾਟਨ ਆ ਗਈ ਜੀ। ਪੀਸ ਚੈੱਕ ਕਰੋ ਪਹਿਲਾਂ ਤਾਂ, ਖੂਬਸੂਰਤ ਪੀਸ ਹੈ ਜੀ। ਬਹੁਤ ਵਧੀਆ ਨੈਕ ਦੇ ਉੱਪਰ ਕਢਾਈ ਕੀਤੀ ਹੈ, ਨਾਲ ਬਟਨ ਲੱਗੇ ਹੋਏ ਨੇ। ਪਿਓਰ 100% ਪਿਓਰ ਕਾਟਨ ਹੈ ਜੀ। ਬ੍ਰਾਂਡਡ ਆਰਟੀਕਲ ਹੈ, ਬ੍ਰਾਂਡ ਨਾਲ ਲੱਗਿਆ ਜੀ, ਮਿਹਰ ਬ੍ਰਾਂਡ ਦੇ ਪੀਸ ਨੇ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਤੁਹਾਨੂੰ ਦਿਖਾਊਂਗਾ। ਖੂਬਸੂਰਤ ਦੁਪੱਟਾ, ਕਢਾਈ ਵਾਲਾ ਹੀ ਦੁਪੱਟਾ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਜਰਾ, ਬਹੁਤ ਸੋਹਣਾ ਪੀਸ ਹੈ ਜੀ। ਸਿਰਫ 895 ਰੁਪਏ ਜੀ। ਕਰੀਮ ਕਲਰ, ਬਲੈਕ ਕਲਰ ਦਾ ਪੀਸ ਹੈ ਜੀ। ਇੱਕ ਇਹਦੇ ਵਿੱਚ ਕਲਰ ਮਿਲੂਗਾ ਜੀ ਤੁਹਾਨੂੰ ਕਰੀਮ ਕਲਰ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਆਹ ਨਾਲ ਨਾ ਵਿੱਚ ਸਾਊਥ ਕਾਟਨ ਦੇ ਲਾਈਨਿੰਗ ਬਣੀ ਹੋਈ ਹੈ, ਮਲਟੀ ਸ਼ੇਡ ਲਾਈਨਿੰਗ ਆ। ਖੂਬਸੂਰਤ ਪੀਸ ਹੈ, 895 ਰੁਪਏ ਤੇ all over India courier free। ਲਓ ਜੀ, ਬਾਟਮ ਕਰੀਮ ਕਲਰ ਦੀ ਬਾਟਮ ਹੈ, ਇਹਦੇ ਨਾਲ ਤੁਹਾਨੂੰ ਬਲੈਕ ਮਿਲੂਗਾ ਜੀ ਦੁਪੱਟਾ। ਖੂਬਸੂਰਤ ਦੁਪੱਟਾ ਜੀ। ਆ ਲਓ, ਕੰਟਰਾਸਟ ਦੁਪੱਟੇ ਨੇ ਇਹਨਾਂ ਦੇ ਨਾਲ। ਸਿਰਫ ਔਰ ਸਿਰਫ 895 ਰੁਪਏ ਜੀ। ਆ ਲਓ ਜੀ, ਸਿੰਗਲ ਪੀਸ ਹੈ ਜੀ। ਆਲ ਓਵਰ 5 ਮੀਟਰ ਕਾਨੀ ਪ੍ਰਿੰਟ ਦਾ ਸੂਟ ਹੈ ਜੀ। ਘੇਰੇ ਤੇ ਕਢਾਈ ਕੀਤੀ ਹੋਈ ਆ।
ਆ ਲਓ, ਕਢਾਈ ਚੈੱਕ ਕਰੋ ਜੀ, ਬ੍ਰਾਂਡ ਚੈੱਕ ਕਰ ਲਓ, ਪ੍ਰਗਤੀ ਬ੍ਰਾਂਡ ਦਾ ਪੀਸ ਹੈ। ਇਹ ਵੀ ਤੁਹਾਨੂੰ ਅੱਜ ਮਿਲੂਗਾ ਜੀ 895 ਰੁਪਏ 'ਚ। ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ। ਨਾਲ ਦੇਖੋ ਟੂ ਸਾਈਡ ਪੱਟੀ ਲੱਗੀ ਹੋਈ ਹੈ, ਡਿਜੀਟਲ ਪੱਟੀ ਲੱਗੀ ਆ, ਸਿਰਫ 895 ਰੁਪਏ ਜੀ। ਆ ਲਓ ਜੀ, ਖਾਦੀ ਕਾਟਨ ਦਾ ਸੂਟ ਆ ਗਿਆ, ਬਲੌਕ ਪ੍ਰਿੰਟਿੰਗ ਕੀਤੀ ਹੋਈ ਹੈ ਜੀ, ਸਿੰਗਲ ਪੀਸ ਹੈ ਜੀ, ਖੂਬਸੂਰਤ ਪੀਸ, 1195 ਵਾਲਾ ਪੀਸ ਹੈ ਜੀ। ਆ ਲਓ, ਇਹ ਵੀ 895 ਜੀ, ਇੱਕੋ ਹੀ ਪੀਸ ਬਚਦਾ ਆ। ਬਿਸਕੁਟੀ ਕਲਰ ਦਾ ਪੀਸ ਹੈ, ਖਾਦੀ ਕਾਟਨ ਦਾ ਸੂਟ ਹੈ, ਨਾਲ ਆਰੀ ਦਾ ਕੰਮ ਕੀਤਾ ਹੋਇਆ, ਬਲੌਕ ਪ੍ਰਿੰਟਿੰਗ ਹੈ ਜੀ, ਬਾਹਾਂ ਤੇ ਵੀ, ਪੂਰੀ ਫਰੰਟ ਤੇ। ਆ ਲਓ ਜੀ, ਦੁਪੱਟਾ ਮਿਲੂਗਾ ਜੀ ਮਸਲੀਨ ਦਾ, ਪੂਰੇ ਦੁਪੱਟੇ ਦੇ ਉੱਪਰ ਤੁਹਾਨੂੰ ਬਲੌਕ ਪ੍ਰਿੰਟਿੰਗ ਮਿਲੂਗੀ ਜੀ, 2.5 ਮੀਟਰ ਦੁਪੱਟਾ, ਸਿਰਫ 895 ਜੀ। ਆ ਲਓ ਜੀ, ਬਲੈਕ ਕਲਰ ਆ ਗਿਆ, ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ। ਉਹ ਥੱਲੇ ਵਾਲਾ 1195 ਵਾਲਾ ਸੂਟ ਸੀ ਜਿਹੜਾ ਤੁਹਾਨੂੰ 895 ਰੁਪਏ, 850, 895 ਚ ਮਿਲ ਰਿਹਾ। ਪਿਓਰ ਕੈਮਰਿਕ ਕਾਟਨ ਹੈ ਜੀ, ਨੈਕ ਤੇ ਕਢਾਈ ਆ, ਘੇਰੇ ਤੇ ਕਢਾਈ ਆ, ਪਿਓਰ ਦਾ ਦੁਪੱਟਾ, 895 ਰੁਪਏ ਜੀ। ਲਓ ਚੈੱਕ ਕਰੋ ਪੀਸ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਡਿਜੀਟਲ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ, ਸਿਰਫ 895 ਜੀ। ਆ ਲਓ ਜੀ, ਜਾਮ ਕਾਟਨ ਆ ਗਈ ਜੀ। ਆ ਲਓ, ਰੇਟ ਚੈੱਕ ਕਰਾ ਦੇਣਾ ਤੁਹਾਨੂੰ। 1050 ਵਾਲਾ ਸੂਟ ਹੈ ਜੀ, 800 ਤੇ 95 ਰੁਪਏ ਜੀ। ਨੈਕ ਦੇ ਉੱਪਰ ਪੂਰੀ ਕਢਾਈ ਕੀਤੀ ਹੋਈ ਹੈ, ਨੇਵੀ ਬਲੂ ਕਲਰ ਹੈ, ਨੇਵੀ ਤੇ ਵਾਈਟ, ਜਾਮ ਕਾਟਨ, ਕਾਟਨ ਦੀ ਰਹੂਗੀ ਬਾਟਮ ਤੇ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, 895 ਰੁਪਏ ਜੀ। ਕਿੰਨਾ ਸੋਹਣਾ ਪੀਸ ਹੈ ਜੀ, ਖੂਬਸੂਰਤ ਪੀਸ। ਆ ਲਓ ਜੀ, ਨੇਵੀ ਕਲਰ ਫੇਰ ਆ ਗਿਆ ਇੱਕ, ਇਹਦੀ ਪ੍ਰਿੰਟਿੰਗ ਦਾ ਫਰਕ ਹੈ ਜੀ, ਸੋਲੋ ਪੀਸ ਆ। ਚੈੱਕ ਕਰੋ ਜਰਾ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ, ਡਿਜੀਟਲ ਪ੍ਰਿੰਟ ਹੈ, ਜਾਮ ਕਾਟਨ, 895 ਰੁਪਏ ਜੀ। ਰੇਟ ਤੁਹਾਨੂੰ ਮੈਂ ਦਿਖਾਈ ਦਿੱਤਾ, 1050 ਤੋਂ ਉੱਪਰ ਦੇ ਸੂਟ ਨੇ। ਆ ਲਓ ਜੀ ਦੁਪੱਟਾ, ਪਿਓਰ ਦਾ ਦੁਪੱਟਾ ਜੀ, ਡਿਜੀਟਲ ਦੁਪੱਟਾ, ਸਿਰਫ 1000, ਆਪਣੇ ਸੌਰੀ, 1000 ਉਹੀ ਮੇਰੇ ਮੂੰਹ 'ਚ ਚੜਿਆ ਹੋਇਆ, ਸਿਰਫ 895 ਰੁਪਏ ਜੀ। ਆ ਲਓ, ਖੂਬਸੂਰਤ ਪੀਸ ਬਲੈਕ ਆ ਗਿਆ ਜੀ ਇਹਦੇ 'ਚ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਨੈਕ ਦੇ ਉੱਪਰ ਕਢਾਈ ਵੀ ਦੇਖੋ ਨਾਲ, ਜਾਮ ਕਾਟਨ ਕੱਪੜਾ ਜੀ, ਸਿੰਗਲ ਹੀ ਪੀਸ ਹੈ ਜੀ ਇਹ। ਆ ਲਓ ਬਾਟਮ ਤੇ ਨਾਲ ਲਓ ਜੀ ਦੁਪੱਟਾ ਪਿਓਰ ਦਾ। ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਮਿਲੂਗਾ, ਕੋਈ ਦੂਜਾ ਦੁਪੱਟਾ ਨਹੀਂ ਮਿਲਣਾ ਜੀ। ਸਿਰਫ 895 ਰੁਪਏ ਜੀ, All over India courier free। 1050 ਤੋਂ ਉੱਪਰ ਦਾ ਸੂਟ ਆ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, IPL ਆ ਗਿਆ, ਬਲੈਕ ਦੇ ਨਾਲ ਸਕਿਨ ਕਲਰ ਦੀ ਪ੍ਰਿੰਟਿੰਗ ਹੈ, ਨੈਕ ਦੇ ਉੱਤੇ ਸਾਰੀ ਕਢਾਈ ਆ। ਰੇਟ ਚੈੱਕ ਕਰ ਲਓ ਇਹਦਾ। ਆ ਲਓ, ਉੱਤੇ ਰੇਟ ਲੱਗਿਆ ਹੋਇਆ ਜੀ, ਦੇਖਿਓ ਕੀ ਭਾਅ ਜੀ। ਆ ਲਓ ਜੀ, 1195 ਵਾਲਾ ਜੀ, ਸਿਰਫ 895 ਰੁਪਏ, ਸਿੰਗਲ ਪੀਸ ਹੈ ਜੀ। ਆ ਲਓ ਜੀ, ਪਲੇਨ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਤੁਹਾਨੂੰ ਮੈਂ, ਬਹੁਤ ਸ਼ਾਨਦਾਰ ਖੂਬਸੂਰਤ ਦੁਪੱਟਾ।
ਡਿਜੀਟਲ ਦੁਪੱਟਾ, ਪਿਓਰ ਦਾ ਦੁਪੱਟਾ, 895 ਰੁਪਏ। ਇਹ ਇੱਕ ਇੱਕ ਦੋ ਦੋ ਪੀਸ ਨੇ, ਦੋ ਕਸਟਮਰ ਨੂੰ ਨਿਬੇੜ ਕੇ ਪਰੇ ਕਰੋ, ਖਤਮ ਮਾਲ ਜੀ। ਆ ਲਓ ਜੀ, ਕਰੀਮ ਕਲਰ ਆ ਗਿਆ ਜੀ। ਪੀਸ ਚੈੱਕ ਕਰੋ ਜਰਾ, 1050 ਰੁਪਏ ਰੇਟ ਹੈ ਜੀ ਇਹਦਾ ਵੀ। 895 ਚ Courier Free, ਕੋਈ ਐਕਸਟਰਾ ਚਾਰਜੇਸ ਨਹੀਂ ਜੀ। ਆ ਲਓ, ਨਾਲ ਵਰਕ ਕੀਤਾ ਹੋਇਆ ਜੀ ਇਹਦੇ ਵਿੱਚ। ਪੀਸ ਚੈੱਕ ਕਰੋ ਜਰਾ, ਬੀਡ ਵਰਕ ਦਾ ਕੰਮ ਕੀਤਾ ਹੋਇਆ। ਕਰੀਮ ਕਲਰ ਦੀ ਮਿਲੂਗੀ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, 895 ਰੁਪਏ, ਪਿਓਰ ਦਾ ਦੁਪੱਟਾ ਜੀ। ਦੁਪੱਟਾ ਬਹੁਤ ਸ਼ਾਨਦਾਰ ਹੈ ਜੀ। ਆ ਲਓ, ਖੂਬਸੂਰਤ ਦੁਪੱਟਾ, ਸਿਰਫ 895 ਜੀ। ਆ ਲਓ ਜੀ, ਸਿੰਗਲ ਪੀਸ ਆ ਗਿਆ ਜੀ, ਮਸਲੀਨ ਕਾਟਨ ਦਾ ਪੀਸ ਹੈ। ਨੈਕ ਦੇ ਉੱਪਰ ਆਰੀ ਦਾ ਕੰਮ ਕੀਤਾ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ। ਇਹ ਵੀ ਤੁਹਾਨੂੰ ਅੱਜ 895 'ਚ ਮਿਲੂਗਾ ਜੀ, ਸਿੰਗਲ ਪੀਸ ਆ। ਆ ਚੱਕੋ ਜੀ, ਅੱਜ ਜਿਹਨੇ ਜਿਹਨੇ ਫਾਇਦਾ ਉਠਾਉਣਾ ਨਾ, ਉਠਾ ਲਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ, ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਜਿਹਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ। ਨੈਕਸਟ ਆਰਟੀਕਲ ਦਿਖਾਊਂਗਾ ਜੀ। ਵਾਟਰ ਸੀਕੁਐਂਸੀ ਦਾ ਵਰਕ ਕੀਤਾ ਹੋਇਆ ਜੀ ਸਾਰਾ, ਡਿਜੀਟਲ ਪ੍ਰਿੰਟਿੰਗ ਹੈ, ਕਰੀਮ ਕਲਰ ਦੇ ਪੀਸ ਨੇ ਇਹ। ਪੀਸ ਹੈਗਾ ਜੀ 1250 ਰੁਪਏ ਦਾ ਜੀ। ਪੀਸ ਚੈੱਕ ਕਰੋ ਜਰਾ, ਪੂਰਾ ਕੰਮ ਕੀਤਾ ਹੋਇਆ। ਥੱਲੇ ਨਾ ਤੁਹਾਨੂੰ ਮੈਂ ਦਿਖਾਉਣਾ, ਇਹਦੇ ਘੇਰੇ ਦੇ ਉੱਪਰ ਨਾ ਦੇਖੋ, ਥੱਲੇ ਕਟ ਵਰਕ ਦਾ ਕੰਮ ਕੀਤਾ ਹੋਇਆ ਸਾਰਾ। ਬੈਕ ਫਰੰਟ ਦੋਨਾਂ ਤੇ ਕਟ ਵਰਕ ਦਾ ਕੰਮ ਮਿਲੂਗਾ, ਪਰ ਬਣੂਗਾ ਇਹਦੇ ਨਾਲ ਪਲਾਜ਼ੋ। ਪਲਾਜ਼ੋ ਵੀ ਤੁਹਾਨੂੰ ਮਿਲੂਗੀ ਜੀ ਪ੍ਰਿੰਟਡ। 1250 ਵਾਲਾ ਪੀਸ ਹੈ ਜੀ, ਪਲਾਜ਼ੋ ਬਣੂਗਾ ਇਹਦਾ, ਸਲਵਾਰ ਨਹੀਂ ਬਣਨੀ, ਮੈਂ ਪਹਿਲਾਂ ਕਹਿ ਕੇ ਦਊਂਗਾ। ਆ ਲਓ ਜੀ, ਦੁਪੱਟਾ ਚੈੱਕ ਕਰੋ ਪਹਿਲਾਂ। ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟਾ ਜੀ, ਪੂਰਾ 2.5 ਮੀਟਰ ਦੁਪੱਟਾ, ਲੈਸ ਲੱਗੀ ਹੈ, ਡਿਜੀਟਲ ਪ੍ਰਿੰਟ ਹੈ, ਮਸਲੀਨ ਦਾ ਦੁਪੱਟਾ। 1250 ਦਾ ਸੂਟ ਜੀ, 1050 ਰੁਪਏ ਜੀ। ਪੀਸ ਮੇਰੇ ਕੋਲ ਬਚੇ ਆ ਤਿੰਨ, ਤਿੰਨੇ ਪੀਸ ਜ਼ਬਰਦਸਤ ਨੇ ਜੀ। ਆ ਲਓ, ਪੀਸ ਚੈੱਕ ਕਰੋ ਜੀ। ਆ ਰੇਟ ਲੱਗਿਆ ਵੀ ਦਿਖਾ ਦਿਓ ਜੀ ਕਸਟਮਰ ਨੂੰ। 1250 ਕਿ 1295?
1295।
1295 ਜੀ, ਸਿਰਫ 1050 ਰੁਪਏ ਜੀ। ਪੀਸ ਚੈੱਕ ਕਰੋ, ਖੂਬਸੂਰਤ ਪੀਸ, ਪੂਰੀ ਫਰੰਟ ਬੈਕ ਤੇ ਕਢਾਈ ਮਿਲੂਗੀ, ਨਾਲ ਘੇਰੇ ਤੇ ਕਟਵਰਕ ਦਾ ਕੰਮ ਮਿਲੂਗਾ ਤੁਹਾਨੂੰ। ਖੂਬਸੂਰਤ ਪੀਸ ਹੈ, ਪਲਾਜ਼ੋ ਬਣੂਗਾ ਜੀ ਸੂਟ ਦਾ। ਦੁਪੱਟਾ ਚੈੱਕ ਕਰੋ ਜਰਾ, ਮਲਟੀ ਸ਼ੇਡ ਪ੍ਰਿੰਟਿੰਗ ਡਿਜੀਟਲ ਦੁਪੱਟਾ ਜੀ, 2.5 ਮੀਟਰ ਦਾ ਦੁਪੱਟਾ, ਸਿਰਫ 1050 ਰੁਪਏ ਜੀ। ਇੱਕ ਕਲਰ ਆ ਮਿਲੂਗਾ ਜੀ, ਤਿੰਨ ਪੀਸ ਬਚੇ ਨੇ ਬਸ, ਖਤਮ ਮੇਰੇ ਕੋਲੇ। 200 ਸੂਟ ਤੋਂ ਉੱਪਰ ਵੇਚਿਆ ਜੀ ਸੀਜ਼ਨ ਦੇ ਵਿੱਚ। ਆ ਲਓ, ਘੇਰੇ ਤੇ ਕਟਵਰਕ ਦਾ ਕੰਮ ਹੈ ਜੀ। ਫਲਾਵਰ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ ਹੈ ਸਾਰੀ। ਇਹਦੇ ਚ ਨਾਲ ਸਾਰਾ ਕੰਮ ਕੀਤਾ ਹੋਇਆ ਪੂਰਾ ਪੂਰਾ, ਚਿਕਨਕਾਰੀ ਦਾ ਵੀ ਕੰਮ ਹੈ ਸਾਰਾ। ਤਿੰਨੇ ਸੂਟਾਂ ਦੇ ਵਿੱਚ ਚਿਕਨਕਾਰੀ, ਨਾਲ ਵਾਟਰ ਸੀਕੁਐਂਸੀ ਦਾ ਵਰਕ ਕੀਤਾ ਹੋਇਆ, ਪ੍ਰਿੰਟਡ ਮਿਲੂਗੀ ਜੀ ਇਹਦੇ ਨਾਲ ਪਲਾਜ਼ੋ ਤੇ ਨਾਲ ਮਿਲੂਗਾ ਜੀ ਦੁਪੱਟਾ 2.5 ਮੀਟਰ ਦਾ। 1050 ਰੁਪਏ ਜੀ। ਚੱਕੋ ਪੀਸ, ਕਿਆ ਬਾਤ ਹੈ, ਕਲਰ ਦੇਖੋ ਕਿੱਡਾ ਸ਼ਾਨਦਾਰ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਕਲਾ ਫੈਸ਼ਨ ਦਾ ਪੀਸ ਆ ਗਿਆ ਜੀ, ਸਿੰਗਲ ਪੀਸ ਹੈ ਜੀ, 1195 ਰੁਪਏ ਵਾਲਾ। ਆ ਲਓ, 1050 ਰੁਪਏ ਜੀ, ਬਲੈਕ ਐਂਡ ਵਾਈਟ ਜੀ।
ਆ ਲਓ ਜੀ, ਪਿਓਰ ਕੈਮਰਿਕ ਕਾਟਨ ਹੈ ਜੀ ਸਾਰੀ ਇਹ, ਨਾਲ ਹਾਈਲਾਈਟ ਕੀਤਾ ਹੋਇਆ ਇਹਦੇ ਵਿੱਚ ਗੋਲਡਨ ਕਲਰ ਨਾਲ। ਆ ਲਓ ਜੀ, ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ। ਰੇਟ ਰਹੂਗਾ ਜੀ 1050 ਰੁਪਏ। ਖੂਬਸੂਰਤ ਪੀਸ ਹੈ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਹੁਣ ਜਲਦੀ ਮਿਲਾਂਗੇ ਫਿਰ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।